ਪਿੰਡ ਵਾਸੀਓ, ਆਪਾਂ ਨੂੰ ਪਤਾ ਵੀ ਪਿਛਲੇ 4 ਮਹੀਨੇ ਤੋਂ ਜਿਹੜੇ ਇਲੈਕਸ਼ਨ ਹੋਏ ਸੀਗੇ ਪਿੰਡ ਦੇ ਵਿੱਚ, ਤੇ ਜਿੰਨੇ ਵੀ ਕੈਂਡੀਡੇਟ ਉੱਠੇ ਸੀ, ਉਹਨਾਂ ਨੇ ਲੋਕ ਵੋਟਰਾਂ ਦੇ ਨਾਲ ਵੱਖ-ਵੱਖ ਵਾਅਦੇ ਕੀਤੇ ਸੀ ਤੇ ਜਿੱਤ ਰਾਜਵੀਰ ਸੰਧੂ ਦੀ ਹੋਈ। ਆਪਾਂ ਸਾਰੇ ਭਰਾਵਾਂ ਨੇ ਰਲ ਕੇ ਇਹਦਾ ਸਾਥ ਦਿੱਤਾ ਤੇ ਰਾਜਵੀਰ ਸੰਧੂ ਨੂੰ ਆਪਾਂ ਆਪਦਾ ਮੁਖੀ ਪਿੰਡ ਦਾ ਸਰਪੰਚ ਜਿਹੜਾ ਹੈ ਚੁਣਿਆ। ਸਰਪੰਚ ਇਲੈਕਸ਼ਨ ਵੇਲੇ ਜਦੋਂ ਆਪਾਂ ਜਿੱਥੇ ਵੀ ਮੁਹੱਲੇ ਜਾਂ ਗਵਾੜ 'ਚ ਜਾਂਦੇ ਸੀ, ਉਹ ਆਪਦੀਆਂ ਮੁਸ਼ਕਲਾਂ ਦੱਸਦੇ ਸੀ ਤੇ ਆਪਾਂ ਉਹਨਾਂ ਦੀ ਹਾਮੀ ਭਰਦੇ ਸੀਗੇ ਵੀ ਅਸੀਂ ਜਦੋਂ ਸਰਪੰਚ ਬਣ ਗਏ, ਪੰਚਾਇਤ ਬਣ ਗਈ ਤੇ ਤੁਹਾਡੇ ਪਹਿਲ ਦੇ ਆਧਾਰ ਤੇ ਜਿਹੜੇ ਇਹ ਕੰਮ ਕਰਾਂਗੇ। ਪਿਛਲੇ 70 ਸਾਲਾਂ ਤੋਂ ਪੰਚਾਇਤਾਂ ਬਣਦੀਆਂ ਆਈਆਂ, ਬਣਨ ਤੋਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਤੇ ਜਦੋਂ ਬਣ ਜਾਂਦੇ ਆ, ਉਦੋਂ ਆਪਦਾ ਜਨਤਾ ਨਾਲੋਂ ਮੁੱਖ ਮੋੜ ਜਾਂਦੇ ਆ। ਇਸ ਏਰੀਏ ਦੇ ਨਾਲ, ਇਹਨਾਂ ਭਰਾਵਾਂ ਦੇ ਨਾਲ ਰਾਜਵੀਰ ਨੇ ਜਿਹੜਾ ਕਮਿਟਮੈਂਟ ਕੀਤੀ ਸੀ ਵੀ ਇੱਥੇ ਜਿਹੜਾ ਗਲੀ ਦਾ ਬਹੁਤ ਬੁਰਾ ਹਾਲ ਸੀਗਾ, ਪਿੰਡ ਦੀਆਂ ਸਾਰੀਆਂ ਪਿਛਲੀਆਂ ਗਲੀਆਂ ਜਿਹੜੀਆਂ ਬਣ ਚੁੱਕੀਆਂ ਸੀ, ਇਹ ਕੁਝ ਕੁ ਕਾਰਨਾਂ ਕਰਕੇ ਗਲੀ ਦੇ ਅੜਚਨ ਸੀਗੀ ਤੇ ਇਹ ਪਿਛਲੀਆਂ ਪੰਚਾਇਤਾਂ ਤੋਂ ਵੀ ਬਣਾਈ ਨਹੀਂ ਗਈ। ਤੇ ਰਾਜਵੀਰ ਨੇ ਜਦੋਂ ਕੰਪੇਨ ਸੀ ਇਲੈਕਸ਼ਨ ਦੀ, ਤੇ ਉਸ ਵਕਤ ਇਹਨਾਂ ਘਰਾਂ ਦੇ ਨਾਲ, ਪਰਿਵਾਰਾਂ ਦੇ ਨਾਲ, ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਬਣਦਿਆਂ ਸਾਰ ਪਿੰਡ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਕੰਮ ਆਰੰਭ ਕਰੂੰਗਾ, ਉਹ ਇਹ ਤੁਹਾਡਾ ਨਰਕ ਕੱਢੂੰਗਾ, ਤੁਹਾਡੀ ਗਲੀ ਬਣਾ ਕੇ ਦੇਊਂਗਾ। ਤੇ ਆਪਾਂ ਮੌਜੂਦਾ ਸਮੇਂ ਦੇ ਵਿੱਚ ਵੇਖਦੇ ਹਾਂ ਵੀ ਸਭ ਤੋਂ ਪਹਿਲਾ ਕੰਮ ਰਾਜਵੀਰ ਨੇ ਬਣਦਿਆਂ ਸਾਰ ਇਹਨਾਂ ਪਰਿਵਾਰਾਂ ਦੇ ਵਿੱਚ ਇਹ ਗਲੀ ਦਾ ਕੀਤਾ। ਅਸੀਂ ਇਹ ਨਹੀਂ ਸਮਝਦੇ ਵੀ 70 ਸਾਲ ਅਸੀਂ ਗਲੀਆਂ 'ਚ ਉਲਝ ਕੇ ਰਹਿ ਜਾਵਾਂਗੇ, ਪਰ ਨਲਾਇਕੀ ਪਿਛਲਿਆਂ ਦੀ ਆ ਜਿਨ੍ਹਾਂ ਨੇ ਇਹ ਗਲੀ ਨਹੀਂ ਬਣਾਈ, ਤੇ ਕੋਹੜ ਹੈਗਾ ਜਿਹੜਾ ਰਾਜਵੀਰ ਨੇ ਇਹ 4 ਮਹੀਨਿਆਂ ਦੇ ਅੰਦਰ ਅੰਦਰ ਹੈਗਾ ਜਿਹੜਾ ਕੱਢ ਦਿੱਤਾ। ਇਸ ਲਈ ਇਸ ਏਰੀਏ ਦੇ ਵਾਸੀਆਂ ਦਾ ਤੇ ਸਮੂਹ ਨਗਰ ਬੀਹਲੇ ਵਾਲੇ ਦਾ, ਸਾਰੀ ਪੰਚਾਇਤ ਦਾ ਤੇ ਰਾਜਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਬਹੁਤ ਵੱਡੀ ਮੁਸ਼ਕਲ ਹੈਗੀ ਹੈ ਜਿਹੜੀ ਉਹ ਕੁਝ ਕੁ ਮਹੀਨਿਆਂ ਤੱਕ ਹੱਲ ਕਰ ਦਿੱਤੀ। ਇਸ ਲਈ ਅਸੀਂ ਸਾਰੇ ਰਾਜਵੀਰ ਦਾ ਤੇ ਸਮੂਹ ਬੀਹਲੇ ਵਾਲੇ ਦੀ ਪੰਚਾਇਤ ਦਾ ਤੇ ਮੋਹਤਬਰ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਤਰੁੱਟੀਆਂ ਪਿੰਡ ਦੇ ਵਿੱਚ ਰਹਿ ਗਈਆਂ, ਉਹ ਬਿਨਾਂ ਧੜੇਬੰਦੀ ਤੋਂ, ਰਾਜਨੀਤਿਕ ਤੋਂ ਉੱਪਰ ਉੱਠ ਕੇ ਜਿਹੜਾ ਇਹ ਪੰਚਾਇਤ ਹੈਗਾ ਕੰਮ ਕਰੂਗੀ। ਪਰ ਇੱਕ ਗੱਲ ਸਾਨੂੰ ਵੀ ਸਮਝਣੀ ਚਾਹੀਦੀ ਆ, ਅਸੀਂ ਵੀ ਪੰਚਾਇਤ ਦੇ ਕੰਮਾਂ ਦੇ ਵਿੱਚ ਸਾਥ ਦਈਏ, ਕਿਉਂਕਿ ਅਸੀਂ ਲੱਤਾਂ ਨਾ ਖਿੱਚੀਏ।
ਅਸੀਂ ਆਪਦੇ ਪਿੰਡ ਨੂੰ ਧੜੇਬੰਦੀ ਨਹੀਂ ਬਣਾਉਣਾ। ਅਸੀਂ ਬੇਨਤੀ ਰਾਜਵੀਰ ਨੂੰ ਵੀ ਕਰਦੇ ਹਾਂ ਵੀ ਸਾਰਿਆਂ ਦਾ ਸਹਿਯੋਗ ਲੈ ਕੇ ਹੈਗਾ ਜਿਹੜਾ ਚੱਲਣਾ ਹੈਗਾ। ਤੇ ਸਾਨੂੰ ਆਸ ਹੈਗੀ ਆ ਵੀ ਇਹ ਪੰਚਾਇਤ ਬੀਹਲੇ ਵਾਲੇ ਨੂੰ ਪੰਜਾਬ ਦਾ ਇੱਕ ਮਾਡਲ ਪਿੰਡ ਬਣਾਊਗੀ ਤੇ ਸਾਨੂੰ ਵੀ ਫਖਰ ਹੋਊਗਾ ਵੀ ਅਸੀਂ ਆਪਦਾ ਸਰਪੰਚ ਜਿਹੜਾ ਚੁਣਿਆ, ਜ਼ਿੰਮੇਵਾਰੀ ਜਿਹਨੂੰ ਦਿੱਤੀ ਆ, ਉਹ ਸਾਡੀਆਂ ਉਮੀਦਾਂ ਤੇ ਹੈਗਾ ਜਿਹੜਾ ਖਰਾ ਉਤਰਿਆ। ਮੈਂ ਇੱਕ ਬੇਨਤੀ ਕਰਕੇ ਇਜਾਜ਼ਤ ਲੈਣਾ ਚਾਹੁੰਦਾ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਿਹਤ ਜਿਹੜਾ ਹੈਗਾ, ਸਿਹਤ ਦਾ ਹੈਗਾ ਸੈਂਟਰ ਹੈਗਾ ਆਪਣੇ ਪਿੰਡ, ਬਹੁਤ ਵਧੀਆ ਵਧੀਆ ਕੰਮ ਚੱਲਦਾ, ਪਰ ਜਿਹੜਾ ਸਿੱਖਿਆ ਦਾ ਥੋੜ੍ਹਾ ਜਿਹਾ ਆਪਾਂ ਨੂੰ ਹੰਭਲਾ ਮਾਰਨਾ ਚਾਹੀਦਾ, ਪੰਚਾਇਤ ਨੂੰ ਅੱਗੇ ਲੱਗਣਾ ਚਾਹੀਦਾ। ਅਸੀਂ ਪੰਚਾਇਤ ਦਾ ਸਾਥ ਦੇਵਾਂਗੇ। ਸਾਡੀਆਂ ਜਿਹੜੀਆਂ ਸਾਡੇ ਜਵਾਕ ਸ਼ੇਰ ਸਿੰਘ ਵਾਲੇ ਤੁਰ ਕੇ ਆਉਂਦੇ ਆ, ਉਹ ਮਹਿਸੂਸ ਹੁੰਦਾ। ਤੇ ਆਪਾਂ ਇਹਨਾਂ ਦਾ ਸਰਕਾਰ ਦੇ ਵਿੱਚ ਵੀ, ਮੌਜੂਦਾ ਸਰਕਾਰ ਦੇ ਵਿੱਚ ਵੀ ਲਿੰਕ ਹੈਗਾ। ਇਹ ਮੰਤਰੀਆਂ ਨੂੰ ਕਹਿ ਕੇ, ਸਿੱਖਿਆ ਮੰਤਰੀ ਨੂੰ ਕਹਿ ਕੇ, ਜੇ ਆਪਣੇ ਸਾਰੇ ਪਿੰਡ ਦਾ ਸਹਿਯੋਗ ਦੇ ਨਾਲ ਜੇ ਇੱਥੇ 10ਵੀਂ ਦਾ ਸਕੂਲ ਬਣ ਜੇ, ਐਜੂਕੇਸ਼ਨ ਸਾਨੂੰ ਮਿਲ ਸਕੇ, ਇੱਥੇ ਸਾਡੀਆਂ ਧੀਆਂ ਇੱਥੇ ਪੜ੍ਹ ਸਕਣ, ਤਾਂ ਉਹ ਬਹੁਤ ਹੀ ਦੂਜਾ ਵਧੀਆ ਕਾਰਜ ਹੋਊਗਾ। ਬਾਕੀ ਜਿੰਨੇ ਵੀ ਕਾਰਜ ਚੱਲ ਰਹੇ ਆ, ਉਹ ਬਹੁਤ ਹੀ ਸ਼ਲਾਘਾਯੋਗ ਆ ਪੰਚਾਇਤ ਦੇ, ਤੇ ਅਸੀਂ ਵਾਅਦਾ ਕਰਦੇ ਆ ਸਹੀ ਕੰਮਾਂ ਦੇ ਦਿਨ ਰਾਤ ਅਸੀਂ ਰਾਜਵੀਰ ਤੇ ਉਸਦੀ
ਇੱਕ ਸਾਈਡ ਤੇ ਹੋ ਕੇ ਪਾ ਲਿਆ ਕਰੋ। ਸਾਹਮਣੇ। ਪਤਾ ਵੀ ਲੱਗੇ। ਇੱਕ ਸਾਈਡ ਤੇ ਖੜ ਕੇ ਬੈਠ। ਖੜ ਜੀ। ਚਲੋ। ਫੋਟੋ ਮੈਂ ਖਿੱਚੀ, ਮੈਂ ਵੀਡੀਓ ਬਣਾਈ।
ਹਾਂ, ਫੋਟੋ ਕਰ ਲਓ।
ਇੱਧਰ ਨੂੰ ਦੇਖ ਡੈਡੀ, ਹੱਥ ਪਾ ਲਈ ਉਹਨੂੰ।